ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਕਰਦਾ ਤੁਸੀਂ ਸਭ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਕਲਾਸ ਵਿੱਚ ਪੰਜਾਬੀ PEDAGOGY ਦੇ ਕੁਝ ਪ੍ਰਸ਼ਨਾਂ ਨੂੰ ਡਿਸਕਸ ਕਰਨ ਜਾ ਰਹੇ ਹਾਂ। ਇਹ ਕਲਾਸ ਤੁਹਾਡੇ P S TET and C TET exam ਲਈ ਕਾਫੀ ਇੰਪੋਰਟੈਂਟ ਹੈ। ਸੋ ਪੇਪਰ ਵਨ ਐਂਡ ਪੇਪਰ ਟੂ ਦੀ ਤਿਆਰੀ ਕਰ ਰਹੇ ਸਟੂਡੈਂਟਸ, ਜਿਨ੍ਹਾਂ ਨੇ ਪੰਜਾਬੀ ਐਜ਼ ਅ ਫਸਟ ਜਾਂ ਫਿਰ ਸੈਕੰਡ ਲੈਂਗੁਏਜ ਰੱਖੀ ਹੋਈ ਆ, ਉਹ ਸਾਰੇ ਸਾਥੀ ਇਸ ਵੀਡੀਓ ਨੂੰ ਬੜੇ ਹੀ ਧਿਆਨ ਨਾਲ ਵੇਖਣ ਐਂਡ ਕੁਐਸਚਨਸ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਿਓ, ਤਾਂ ਜੋ ਤੁਹਾਡੇ ਪੇਪਰਾਂ ਦੇ ਵਿੱਚ ਵੀ ਚੰਗੇ ਨੰਬਰ ਆਉਣ, ਜੇਕਰ ਤੁਸੀਂ ਇੱਥੇ ਵਧੀਆ ਅਟੈਂਪਟ ਕਰਦੇ ਹੋ ਐਂਡ ਕੁਐਸਚਨਸ ਨੂੰ ਸਮਝਦੇ ਹੋ। ਸੋ ਜੇਕਰ ਤੁਹਾਨੂੰ ਵੀਡੀਓ ਸਮਝ ਨਾ ਵੀ ਲੱਗੇ ਤੇ ਇਸ ਵੀਡੀਓ ਨੂੰ ਤੁਸੀਂ ਦੋ ਤੋਂ ਲੈ ਕੇ ਤਿੰਨ ਵਾਰ ਤੱਕ ਵੀ ਵੇਖ ਸਕਦੇ ਹੋ। ਪਲੇਲਿਸਟਾਂ ਬਣੀਆਂ ਹੋਈਆਂ ਨੇ ਪੰਜਾਬੀ PEDAGOGY ਦੀਆਂ, ਸੋ ਉਹਨਾਂ ਵੀਡੀਓਜ਼ ਨੂੰ ਵੀ ਤੁਸੀਂ ਇੱਕ ਵਾਰ ਜ਼ਰੂਰ ਵੇਖ ਲੈਣਾ ਆ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਐਂਡ ਇਸ ਤਰ੍ਹਾਂ ਦੀਆਂ ਵੀਡੀਓਜ਼ ਨੂੰ ਪ੍ਰਾਪਤ ਕਰਦੇ ਰਹਿਣ ਲਈ ਬੈਲ ਆਈਕਨ ਵੀ ਪ੍ਰੈਸ ਕਰ ਲਿਓ। ਸੋ ਸ਼ੁਰੂਆਤ ਕਰਦੇ ਹਾਂ ਅੱਜ ਦੇ ਆਪਣੇ ਪਹਿਲੇ ਪ੍ਰਸ਼ਨ ਤੋਂ। ਅੱਜ ਦਾ ਆਪਣਾ ਪਹਿਲਾ ਪ੍ਰਸ਼ਨ ਹੈ, ਧਿਆਨ ਨਾਲ ਤੁਸੀਂ ਪਹਿਲਾਂ ਪ੍ਰਸ਼ਨ ਨੂੰ ਸੁਣ ਲਿਓ ਐਂਡ ਖੁਦ ਇਹਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਿਓ। ਮੈਂ ਇੱਕ ਵਾਰ ਪੜ੍ਹ ਕੇ ਦੱਸ ਦਿੰਨਾ। ਇੱਕ ਅਧਿਆਪਕ ਛੇਵੀਂ ਜਮਾਤ ਦੇ ਸਿੱਖਿਆਰਥੀਆਂ, ਇੱਥੇ ਲਰਨਰਸ ਦੀ ਗੱਲ ਕੀਤੀ ਜਾ ਰਹੀ ਹੈ, ਬੱਚਿਆਂ ਦੀ ਗੱਲ ਕੀਤੀ ਜਾ ਰਹੀ ਹੈ, ਕਿਨੂੰ ਕੈਪਸ਼ਨਸ ਦੇ ਨਾਲ ਫਿਲਮ ਦਿਖਾਉਂਦਾ ਹੈ। ਕਈ ਵਾਰ ਆਪਾਂ YouTube ਤੇ ਮੂਵੀਜ਼ ਵਗੈਰਾ ਓਪਨ ਕਰ ਲੈਂਦੇ ਆ ਜਾਂ ਫਿਰ ਕੋਈ ਹੋਰ ਵੀ O T T platform ਹੋ ਸਕਦਾ ਆ, ਉੱਥੇ ਜਦੋਂ ਵੀ ਆਪਾਂ ਕੋਈ ਮੂਵੀ ਪਲੇ ਕਰਦੇ ਆ, ਸਾਨੂੰ ਕੈਪਸ਼ਨ ਦੀ ਆਪਸ਼ਨ ਆਉਂਦੀ ਹੁੰਦੀ ਆ ਕਿ ਉੱਥੇ ਕੈਪਸ਼ਨਸ ਨੂੰ ਤੁਸੀਂ ਕਿਹੜੀ ਭਾਸ਼ਾ ਵਿੱਚ ਵੇਖਣੀ ਚਾਹੁੰਦੇ ਹੋ ਐਂਡ ਮੂਵੀ ਦੇ ਨਾਲ ਨਾਲ ਜਿਹੜੇ ਸਬ ਟਾਈਟਲਸ ਹੁੰਦੇ ਆ, ਉਹਨਾਂ ਨੂੰ ਤੁਸੀਂ ਕੈਪਸ਼ਨ ਕਹਿੰਦੇ ਹੋ। ਸੋ ਕੈਪਸ਼ਨਸ ਦੇ ਨਾਲ ਫਿਲਮ ਦਿਖਾਉਂਦਾ ਹੈਗਾ ਆ, ਇੱਕ ਟੀਚਰ ਹੈਗਾ, ਬੱਚਿਆਂ ਨੂੰ ਫਿਲਮ ਵਿਖਾ ਰਿਹਾ ਬਟ ਕੈਪਸ਼ਨਸ ਦੇ ਨਾਲ। ਸੋ ਫਿਲਮ ਪਾਠ ਪੁਸਤਕ ਦੇ ਪਾਠਾਂ ਵਿੱਚੋਂ ਕਿਸੇ ਇੱਕ ਉੱਤੇ ਆਧਾਰਿਤ ਹੈਗੀ ਆ। ਮੰਨ ਲਓ ਕੋਈ ਕਿਤਾਬ ਵਿੱਚ ਲੈਸਨ ਹੋਣਾ ਆ, ਉਸ ਲੈਸਨ ਤੇ ਆਧਾਰਿਤ ਉਹ ਫਿਲਮ ਹੈਗੀ ਸੀ। ਸੋ ਕੈਪਸ਼ਨ ਨਾਲ ਜਿਹੜੀ ਫਿਲਮ ਵਿਖਾਈ ਜਾ ਰਹੀ ਆ, ਉਹ ਕਿਹੜੀ ਚੀਜ਼ ਨੂੰ ਉਤਸ਼ਾਹਿਤ ਕਰੇਗੀ ਜੇਕਰ ਆਪਾਂ ਬੱਚਿਆਂ ਦੀ ਗੱਲ ਕਰਦੇ ਹਾਂ? ਸੋ ਆਪਸ਼ਨਸ ਨੂੰ ਪੜੋ: ਸੁਣਨ ਨੀਤੀਆਂ, ਸਰਗਰਮੀ ਨਾਲ ਵੇਖਣ ਅਤੇ ਵਿਦਿਆਰਥੀਆਂ ਨੂੰ ਪ੍ਰਮਾਣਿਕ ਭਾਸ਼ਾ ਸਮੱਗਰੀ ਦੀ ਵਰਤੋਂ ਲਈ ਪ੍ਰੇਰਿਤ ਕਰਨ ਲਈ, ਜਾਂ ਫਿਰ ਆਪਸ਼ਨ ਨੰਬਰ ਦੋ, ਸਰਗਰਮੀ ਨਾਲ ਵੇਖਣ ਅਤੇ ਸੁਣਨ ਦੇ ਲਈ ਸਿੱਖਿਆਰਥੀਆਂ ਦੀ ਗੱਲ ਕੀਤੀ ਜਾ ਰਹੀ ਹੈ ਕਿ ਵਿਦਿਆਰਥੀ ਨੂੰ ਅਜਿਹੀਆਂ ਹੋਰ ਫਿਲਮਾਂ ਵੇਖਣ ਲਈ, ਜਾਂ ਫਿਰ ਆਪਸ਼ਨ ਨੰਬਰ ਚਾਰ, ਬੋਲ ਸੰਕੇਤਾਂ ਰਾਹੀਂ ਸੁਣਨ ਨੀਤੀਆਂ, ਅਦਾਕਾਰਾਂ ਦੀਆਂ ਅਦਾਵਾਂ ਦੀ ਸ਼ਲਾਘਾ ਕਰਨ ਅਤੇ ਰਿਵਿਊ ਲਿਖਣ ਦੇ ਲਈ। ਸੋ ਬੱਚਿਆਂ ਦਾ ਰਿਵਿਊ ਕਰਨਾ, ਸ਼ਲਾਘਾ ਕਰਨਾ, ਇਹਨਾਂ ਚੀਜ਼ਾਂ ਨਾਲ ਕੋਈ ਲੈਣਾ ਦੇਣਾ ਹੈ ਨਹੀਂਗਾ। ਸੋ ਆਪਸ਼ਨ ਨੰਬਰ ਚਾਰ ਨੂੰ ਤੁਸੀਂ ਐਲੀਮੀਨੇਟ ਕਰੋਗੇ। ਬੱਚਿਆਂ ਨੂੰ ਆਪਾਂ ਹੋਰ ਇਹੋ ਜਿਹੀਆਂ ਫਿਲਮਾਂ ਵਿਖਾਉਣੀਆਂ, ਇਹ ਤਾਂ ਕੋਈ ਅਲਟੀਮੇਟ ਏਮ ਨਹੀਂ ਹੁੰਦਾ ਜੇਕਰ ਆਪਾਂ ਬੱਚਿਆਂ ਨੂੰ ਮੂਵੀਜ਼ ਵਿਖਾ ਰਹੇ ਹਾਂ with the help of captions. So option number ਤਿੰਨ ਨੂੰ ਵੀ ਐਲੀਮੀਨੇਟ ਕਰਾਂਗੇ। ਐਕਟਿਵ ਤਰੀਕੇ ਨਾਲ ਸਿਰਫ ਵੇਖਣ ਅਤੇ ਸੁਣਨ ਦੇ ਲਈ, ਬਿਲਕੁਲ ਨਹੀਂ। ਸੋ ਆਪਸ਼ਨ ਨੰਬਰ ਏ ਤੁਹਾਡਾ ਸਹੀ ਜਵਾਬ ਹੋਏਗਾ, ਸੁਣਨ ਨੀਤੀਆਂ, ਸਰਗਰਮੀ ਨਾਲ ਵੇਖਣ ਅਤੇ ਵਿਦਿਆਰਥੀਆਂ ਨੂੰ ਪ੍ਰਮਾਣਿਕ ਭਾਸ਼ਾ ਸਮੱਗਰੀ ਦੀ ਵਰਤੋਂ ਲਈ ਪ੍ਰੇਰਿਤ ਕਰਨ ਦੇ ਲਈ। ਸੋ ਇਹਦੇ ਵਿੱਚ ਸਾਰੀਆਂ ਗੱਲਾਂ ਸ਼ਾਮਿਲ ਹੋ ਜਾਂਦੀਆਂ ਨੇ। ਸੋ ਆਪਸ਼ਨ ਨੰਬਰ ਇੱਕ ਤੁਹਾਡਾ ਜਵਾਬ ਹੋਵੇਗਾ ਸਹੀ। ਤੇ ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਇਹ ਵੀ ਸੈਂਟੈਂਸ ਬੇਸਡ ਪ੍ਰਸ਼ਨ ਹੈਗਾ ਆ, ਇਹਨੂੰ ਤੁਸੀਂ ਧਿਆਨ ਨਾਲ ਸੁਣਿਓ ਐਂਡ ਸੋਲਵ ਕਰਨ ਦੀ ਕੋਸ਼ਿਸ਼ ਕਰਿਓ। ਇੱਥੇ ਇੱਕ ਸੈਂਟੈਂਸ ਦਿੱਤਾ ਹੋਇਆ ਕਿ ਇੱਕ ਬੱਚਾ ਆਪਣੀ ਮੁੱਢਲੀ ਪੱਧਰ ਉੱਤੇ, ਸਟਾਰਟਿੰਗ ਫੇਜ਼ ਦੇ ਉੱਤੇ, ਨਾਵਾਂ ਦੀ ਥਾਂ ਤੇ, ਜਿਹੜੇ ਨਾਉਂਸ ਹੁੰਦੇ ਹੈਗੇ ਆ, ਨਾਮ ਜਿਹੜੇ ਹੁੰਦੇ ਆ, ਹਿੰਦੀ ਵਿੱਚ ਸੰਗਿਆ ਕਹਿ ਦਿੰਦੇ ਹੋ, ਸੋ ਉਹਨਾਂ ਦੀ ਥਾਂ ਤੇ ਕਿਰਿਆ ਦੀ ਵਰਤੋਂ ਬਹੁਤ ਜ਼ਿਆਦਾ ਕਰਦਾ ਆ, ਜਿਹੜੀ ਵਰਬਸ ਹੁੰਦੇ ਹੈਗੇ ਆ ਉਹਨਾਂ ਦੀ ਵਰਤੋਂ ਜ਼ਿਆਦਾ ਕਰ ਰਿਹਾ। ਸੋ ਵਿਆਕਰਣ ਦੇ ਜਿਹੜੇ ਰੂਲਸ ਹੈਗੇ ਆ ਉਹਨਾਂ ਨੂੰ ਨਜ਼ਰਅੰਦਾਜ਼ ਕਰ ਰਿਹਾ। ਇਹਦਾ ਰੀਜ਼ਨ ਕੀ ਦਿੱਤਾ ਹੋਇਆ ਇਹਨਾਂ ਨੇ ਕਿ ਉਸ ਕੋਲ ਸੀਮਿਤ ਸ਼ਬਦ ਭੰਡਾਰ ਹੈਗਾ ਆ। ਐਂਡ ਹੇਠ ਲਿਖੇ ਵਿਕਲਪਾਂ ਵਿੱਚੋਂ ਢੁਕਵੇਂ ਉੱਤਰ ਦੀ ਚੋਣ ਕਰੋ। ਸੋ ਆਪਸ਼ਨ ਨੰਬਰ ਏ ਤੁਹਾਨੂੰ ਕੀ ਲੱਗਦਾ ਆ, ਸਹੀ ਆ? ਬਿਲਕੁਲ ਸਹੀ। ਆਪਾਂ ਕਹਿ ਸਕਦੇ ਹਾਂ ਕਿ ਬੱਚਾ ਸਟਾਰਟਿੰਗ ਫੇਜ਼ ਦੇ ਵਿੱਚ ਨਾਵਾਂ ਦੀ ਵਰਤੋਂ ਕਰ ਰਿਹਾ ਤੇ ਕਹਿ ਸਕਦੇ ਹਾਂ ਕਿ ਵਿਆਕਰਣ ਦੇ ਨਿਯਮਾਂ ਨੂੰ ਨਜ਼ਰਅੰਦਾਜ਼ ਕਰ ਦਿੰਦਾ ਆ। ਕਿਉਂ? ਕਿਉਂਕਿ ਉਹਦੇ ਕੋਲ ਜਿਹੜਾ ਸ਼ਬਦ ਭੰਡਾਰ ਹੈਗਾ ਆ ਉਹ ਸੀਮਿਤ ਹੈਗਾ ਆ। ਸੋ ਬਿਲਕੁਲ ਇਹ ਦੋਵੇਂ ਹੀ ਗੱਲਾਂ ਠੀਕ ਲੱਗ ਰਹੀਆਂ ਨੇ। ਐਂਡ ਵੇਖੋ ਇੱਥੇ ਕੋਈ ਜਵਾਬ, ਕੋਈ ਆਪਸ਼ਨ ਹੈ ਜਿਹੜੀ ਕਿ ਇਹਨਾਂ ਦੋਨਾਂ ਨੂੰ ਜਸਟੀਫਾਈ ਕਰ ਰਹੀ ਹੋਵੇ? ਇਹ ਸਹੀ ਹੈ ਪਰ ਆਰ ਗਲਤ ਹੈ, ਇਹ ਗਲਤ ਹੋ ਗਿਆ। ਦੋਵੇਂ ਏ ਆਰ ਸਹੀ ਹਨ ਪਰ ਆਰ ਏ ਦੀ ਸਹੀ ਵਿਆਖਿਆ ਨਹੀਂ ਹੈ, ਇਹ ਵੀ ਗਲਤ ਹੋ ਗਿਆ। ਇਹ ਗਲਤ ਹੈ ਪਰ ਆਰ ਸਹੀ ਨਹੀਂ ਹੈ ਜਾਂ ਫਿਰ ਸਹੀ ਹੈ, ਇਹ ਆਪਸ਼ਨ ਵੀ ਗਲਤ ਹੈ। ਬਟ ਆਪਸ਼ਨ ਨੰਬਰ ਚਾਰ ਤੁਹਾਡਾ ਸਹੀ ਹੋਵੇਗਾ ਕਿ ਦੋਵੇਂ ਇਹ ਜਿਹੜੀ ਅਸਰਸ਼ਨ, ਜਿਹੜਾ ਕਥਨ ਦਿੱਤਾ ਸੀਗਾ, ਇਹ ਵੀ ਸਹੀ ਹੈ ਤੇ ਆਰ ਵੀ ਸਹੀ ਹੈਗੀ ਹੈ, ਤੇ ਆਰ ਦੀ ਜਿਹੜੀ ਵਿਆਖਿਆ ਹੈਗੀ ਹੈ, ਆਰ ਜਿਹੜਾ ਵਿਆਖਿਆ ਕੀਤੀ ਜਾ ਰਹੀ ਹੈ ਇਹ ਦੀ, ਉਹ ਸਹੀ ਵਿਆਖਿਆ ਹੈਗੀ ਆ। ਸੋ ਆਪਸ਼ਨ ਨੰਬਰ ਚਾਰ ਨੂੰ ਤੁਸੀਂ ਲਗਾ ਸਕਦੇ ਹੋ ਟਿਕ। ਨੈਕਸਟ ਪ੍ਰਸ਼ਨ ਨੂੰ ਵੇਖ ਲਓ। ਨੈਕਸਟ ਪ੍ਰਸ਼ਨ ਦੇ ਵਿੱਚ ਬੱਚੇ ਦੀ ਗੱਲ ਕੀਤੀ ਜਾ ਰਹੀ ਹੈ ਕਿ ਇੱਕ ਬੱਚਾ ਆਪਣੀ ਮਾਂ ਨਾਲ ਭਾਸ਼ਾ ਦੀ ਜਮਾਤ ਦਾ ਅਨੁਭਵ ਸਾਂਝਾ ਕਰਦਾ ਹੋਇਆ ਕਹਿੰਦਾ ਹੈ ਕਿ ਕਦੇ ਕਦਾਈ ਅਸੀਂ ਆਪਣੀਆਂ ਅੱਖਾਂ ਕੀ ਕਰਦੇ ਹਾਂ, ਢੱਕ ਲੈਂਦੇ ਹਾਂ, ਤੇ ਅਧਿਆਪਕ ਸਾਨੂੰ ਕੀ ਕਹਿੰਦੇ ਆ ਕਿ ਬੈਗ ਵਿੱਚੋਂ ਹੱਥ ਪਾਓ, ਇੱਕ ਚੀਜ਼ ਕੱਢਣ ਲਈ ਕਹਿੰਦੇ ਆ। ਮੰਨ ਲਓ ਪੈਨ ਕੱਢਤਾ, ਪੈਨਸਲ ਕੱਢ ਦਿੱਤੀ, ਕਿਤਾਬ, ਜਮੈਟਰੀ, ਕਿੰਨੀਆਂ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਬੱਚਿਆਂ ਦੇ ਬੈਗ ਦੇ ਵਿੱਚ। ਸੋ ਇਸ ਤਰ੍ਹਾਂ ਕਰਦੇ ਆ। ਫਿਰ ਸਾਨੂੰ ਕੀ ਕਿਹਾ ਜਾਂਦਾ? ਮੰਨ ਲਓ ਮੈਂ ਪੈਨ ਕੱਢਤਾ ਤੇ ਪੈਨ ਦੇ ਬਾਰੇ ਦੱਸੋ, ਕਿੱਥੋਂ ਲਿਆਂਦਾ ਸੀਗਾ, ਕਿੰਨਿਆਂ ਦਾ ਲਿਆਂਦਾ ਸੀਗਾ, ਕਿਹੜੀ ਦੁਕਾਨ ਤੋਂ ਲਿਆਂਦਾ ਸੀ। ਸੋ ਇਸ ਤਰ੍ਹਾਂ ਸਾਨੂੰ ਉਸ ਚੀਜ਼ ਬਾਰੇ ਦੱਸਣ ਲਈ ਕਿਹਾ ਜਾਂਦਾ। ਸੋ ਇਹ ਕਹਿੰਦੇ ਵੀ ਸਿੱਖਣ ਦਾ ਬਹੁਤ ਵਧੀਆ ਤਰੀਕਾ ਹੈਗਾ ਆ। ਸੋ ਇਹ ਜਿਹੜੀ ਟਿੱਪਣੀ ਹੈਗੀ ਆ ਬੱਚੇ ਦੀਆਂ ਸਿਖਲਾਈ ਦੀਆਂ ਪਹਿਲ ਕਦਮੀਆਂ, ਇਨੀਸ਼ੀਏਟਿਵ ਜਿਹਨੂੰ ਤੁਸੀਂ ਕਹਿ ਦਿੰਦੇ ਹੋ, ਨੂੰ ਦਰਸਾਉਂਦੀ ਹੈਗੀ ਹੈ। ਸੋ ਉਸ ਦੀ ਪਹਿਲ ਕਦਮੀਆਂ ਦੀ ਪਛਾਣ ਕਰੋ। ਇਹ ਕਿਹੜੀ ਗੱਲ ਕੀਤੀ ਜਾ ਰਹੀ ਹੈ? ਆਪਸ਼ਨਸ ਨੂੰ ਪੜ੍ਹੋ ਤੇ ਜਵਾਬ ਦਿਓ। ਮੈਂ ਚੱਲਣ ਸਮੇਂ ਭਾਸ਼ਾ ਨੂੰ ਚੰਗੇ ਚੰਗੀ ਤਰੀਕੇ ਨਾਲ ਯਾਦ ਰੱਖਦਾ ਹਾਂ, ਵੀ ਮੈਂ ਭਾਸ਼ਾ ਨੂੰ ਸੁਣਨ ਸਮੇਂ ਇਸ ਨੂੰ ਚੰਗੀ ਤਰ੍ਹਾਂ ਯਾਦ ਰੱਖਦਾ ਹਾਂ, ਮੈਂ ਭਾਸ਼ਾ ਦੇ ਨਕਲ ਕਰਨ ਸਮੇਂ ਇਸ ਨੂੰ ਚੰਗੀ ਤਰ੍ਹਾਂ ਯਾਦ ਰੱਖਦਾ ਹਾਂ, ਜਾਂ ਫਿਰ ਮੈਂ ਭਾਸ਼ਾ ਨੂੰ ਦੇਖਣ ਸਮੇਂ ਇਸ ਨੂੰ ਚੰਗੇ ਤਰ੍ਹਾਂ ਕਹਿ ਸਕਦੇ ਹਾਂ ਵੀ ਯਾਦ ਰੱਖਦਾ ਹਾਂ। ਸੋ ਆਪਸ਼ਨ ਨੰਬਰ ਇੱਕ ਤੁਹਾਡਾ ਜਵਾਬ ਸਹੀ ਹੋਊਗਾ ਕਿ ਮੈਂ ਚੱਲਣ ਸਮੇਂ ਭਾਸ਼ਾ ਨੂੰ ਚੰਗੀ ਤਰ੍ਹਾਂ ਯਾਦ ਰੱਖਦਾ ਹਾਂ। ਸੋ ਇਹੀ ਆਪਸ਼ਨ ਤੁਹਾਡਾ ਸਹੀ ਹੋਊਗਾ। ਇੱਕ ਵਾਰ ਤੁਸੀਂ ਧਿਆਨ ਨਾਲ ਇਸ ਕੁਐਸਚਨ ਨੂੰ ਪੜ੍ਹਨ ਤੋਂ ਬਾਅਦ ਜਵਾਬ ਵੀ ਦੂਜੀ ਵਾਰ ਪੜ੍ਹ ਲਿਓ। ਅੱਗੇ ਪ੍ਰਸ਼ਨ ਵੇਖੋ, ਸਿੱਖਿਆਰਥੀ ਜੋ ਕਰਦਾ ਹੈ ਉਸ ਦੀ ਉਦਾਹਰਨ ਪੜ੍ਹੋ ਅਤੇ ਉਦਾਹਰਨ ਨਾਲ ਮੇਲ ਖਾਂਦੀ ਯੋਜਨਾ ਦੀ ਚੋਣ ਕਰੋ। ਜਦੋਂ ਮੈਨੂੰ ਕਿਸੇ ਚੀਜ਼ ਦਾ ਅਰਥ ਪਤਾ ਨਹੀਂ ਲੱਗਦਾ ਤਾਂ ਮੈਂ ਉੱਪਰ ਵੇਖਦਾ ਹਾਂ। ਕੀ ਦੱਸਿਆ ਜਾ ਰਿਹਾ? ਬੱਚੇ ਦੀ ਗੱਲ ਕੀਤੀ ਜਾ ਰਹੀ ਹੈ। ਬੱਚਾ ਕੋਈ ਕਿਤਾਬ ਪੜ੍ਹ ਰਿਹਾ, ਕੋਈ ਸਟੋਰੀ ਬੁੱਕ ਪੜ੍ਹ ਰਿਹਾ, ਕੋਈ ਟੈਕਸਟ ਬੁੱਕ ਪੜ੍ਹ ਰਿਹਾ। ਕਈ ਵਾਰ ਉਹਨੂੰ ਸ਼ਬਦ ਔਖੇ ਲੱਗ ਜਾਂਦੇ ਆ, ਉਹਨੂੰ ਸਮਝ ਨਹੀਂ ਆਉਂਦੀ। ਫਿਰ ਉਹ ਕੀ ਕਰਦਾ ਆ? ਫਿਰ ਮੈਂ ਉੱਪਰ ਵੇਖਦਾ ਹਾਂ। ਰੈਫਰੈਂਸ ਸਮੱਗਰੀਆਂ ਨੂੰ ਵਾਚਣਾ, ਅਭਿਆਸ ਲਈ ਮੌਕਿਆਂ ਦੀ ਵਰਤੋਂ, ਮਾਨਸਿਕ ਉਲਝਣ ਦੀ ਦਸ਼ਾ, ਵਿਨਿਆਸ ਉੱਤੇ ਧਿਆਨ ਕੇਂਦਰਿਤ ਕਰਨਾ। ਕਨਫੀਗਰੇਸ਼ਨ ਦੀ ਗੱਲ ਕੀਤੀ ਜਾ ਰਹੀ ਹੈ ਇੱਥੇ। ਸੋ ਆਪਸ਼ਨ ਵੇਖੋ, ਕਹਿੰਦੇ ਵੀ ਕੀ ਕੀਤਾ ਜਾ ਰਿਹਾ ਬੱਚੇ ਦੁਆਰਾ, ਕੋਈ ਉਹਨੂੰ ਵਰਡ ਦਾ ਨਹੀਂ ਪਤਾ ਲੱਗ ਰਿਹਾ ਤੇ ਉਹ ਮੈਂ ਉੱਪਰ ਵੇਖਦਾ ਹਾਂ। ਸੋ ਇਹਦਾ ਮਤਲਬ ਹੈਗਾ ਕਿ ਮਤਲਬ ਆਪਸ਼ਨ ਨੰਬਰ ਏ ਜਵਾਬ ਤੁਹਾਡਾ ਸਹੀ ਹੋਊਗਾ ਕਿ ਰੈਫਰੈਂਸ ਸਮੱਗਰੀਆਂ ਨੂੰ ਉਹ ਰੀਡ ਕਰੇਗਾ ਜਦੋਂ ਕੋਈ ਉਹਨੂੰ ਅਰਥ ਨਹੀਂ ਸਮਝ ਆਉਂਦਾ। ਸੋ ਆਪਸ਼ਨ ਨੰਬਰ ਏ ਨੂੰ ਤੁਸੀਂ ਲਗਾ ਸਕਦੇ ਹੋ ਟਿਕ। ਤੇ ਅਗਲਾ ਪ੍ਰਸ਼ਨ ਵੇਖਦੇ ਹਾਂ। ਇੱਕ ਡਾਇਗਨੋਸਟਿਕ ਪਰਖ ਦੀ ਵਰਤੋਂ ਡੈਸ਼ ਕੀਤੀ ਜਾਂਦੀ ਹੈ। ਕਿਹਦੀ ਗੱਲ ਕੀਤੀ ਜਾ ਰਹੀ ਹੈ? ਡਾਇਗਨੋਸਟਿਕ ਪਰਖ ਦੀ ਗੱਲ ਕੀਤੀ ਜਾ ਰਹੀ ਹੈ। ਡਾਇਗਨੋਸਟਿਕ ਪਰਖ ਬਾਰੇ ਆਪਾਂ ਆਲਰੇਡੀ ਬਹੁਤ ਕੁਝ ਡਿਸਕਸ ਕੀਤਾ ਹੋਇਆ। ਡਾਇਗਨੋਸਟਿਕ ਪਰਖ ਦੇ ਵਿੱਚ ਆਪਾਂ ਇੱਕ ਗੈਪ ਦਾ ਪਤਾ ਲਗਾਉਣਾ ਹੁੰਦਾ ਕਿ ਬੱਚੇ ਨੇ ਜੋ ਕੁਝ ਸਿੱਖ ਲਿਆ ਐਂਡ ਜੋ ਕੁਝ ਉਹਨੇ ਨਹੀਂ ਸਿੱਖਿਆ, ਜੋ ਕੁਝ ਆਪਾਂ ਪੜ੍ਹਾ ਚੁੱਕੇ ਹਾਂ। ਸੋ ਉਹਦੇ ਵਿੱਚ ਜਿਹੜਾ ਡਿਫਰੈਂਸ ਹੁੰਦਾ ਆ, ਉਹਨੂੰ ਤੁਸੀਂ ਡਾਇਗਨੋਸਟਿਕ ਪਰਖ ਕਹਿੰਦੇ ਹੋ। ਡਾਇਗਨੋਸਟਿਕ ਟੈਸਟਿੰਗ ਲੈਣ ਤੋਂ ਬਾਅਦ ਤੁਸੀਂ ਉਹਦੀਆਂ ਰਿਮੀਡੀਅਲ ਕਲਾਸਿਸ ਲਗਾਉਂਦੇ ਹੋ। ਸੋ ਇਸ ਪ੍ਰਸ਼ਨ ਦਾ ਜਵਾਬ ਦੇਣਾ ਆ, ਸਿੱਖਿਆਰਥੀਆਂ ਵੱਲੋਂ ਇੱਕ ਪਾਠ ਦੇ ਮੁੱਖ ਨੁਕਤਿਆਂ ਨੂੰ ਸੰਖੇਪ ਕਰਨ ਦੀ ਯੋਗਤਾ ਦਾ ਪਤਾ ਲਗਾਉਣ ਲਈ, ਜਾਂ ਫਿਰ ਸਿੱਖਿਆਰਥੀਆਂ ਸਿੱਖਿਆਰਥੀਆਂ ਦੀ ਆਪਣੀ ਭਾਸ਼ਾ ਵਿੱਚ ਉਹਨਾਂ ਦੀਆਂ ਗਲਤੀਆਂ ਨੂੰ ਪਛਾਣਨ ਦੀ ਯੋਗਤਾ ਦਾ ਪਤਾ ਲਗਾਉਣ ਲਈ, ਜਾਂ ਫਿਰ ਆਪਸ਼ਨ ਨੰਬਰ ਤਿੰਨ, ਪ੍ਰਾਪਤੀ ਦੇ ਕ੍ਰਮ ਵਿੱਚ ਸਿੱਖਿਆਰਥੀਆਂ ਦੇ ਰੈਂਕ ਦਾ ਪਤਾ ਲਾਉਣ ਲਈ, ਜਾਂ ਫਿਰ ਆਪਸ਼ਨ ਨੰਬਰ ਚਾਰ, ਭਾਸ਼ਾ ਵਿੱਚ ਸਿੱਖਿਆਰਥੀ ਦੇ ਮਜ਼ਬੂਤ ਤੇ ਕਮਜ਼ੋਰ ਨੁਕਤਿਆਂ ਦਾ ਪਤਾ ਲਾਉਣ ਲਈ। ਸੋ ਆਪਸ਼ਨ ਨੰਬਰ ਜਿਹੜਾ ਕਿਹੜਾ ਹੋਊਗਾ ਵੀ ਤੁਹਾਡਾ ਸਹੀ ਜਵਾਬ ਹੋਣਾ ਆ? ਸਹੀ ਜਵਾਬ ਦੀ ਗੱਲ ਕਰੀਏ ਤਾਂ ਡਾਇਗਨੋਸਟਿਕ ਪਰਖ ਦੀ ਵਰਤੋਂ ਆਪਾਂ ਕਿਉਂ ਕਰਦੇ ਹਾਂ? ਕਿਉਂਕਿ ਆਪਾਂ ਬੱਚਿਆਂ ਦੇ ਮਜ਼ਬੂਤ ਤੇ ਕਮਜ਼ੋਰ ਨੁਕਤਿਆਂ, ਇਹਨਾਂ ਨੇ ਵੈਸੇ ਜਿਹੜੀ ਆਪਸ਼ਨ ਦਿੱਤੀ ਹੋਈ ਹੈ ਘੁਮਾ ਫਿਰਾ ਕੇ ਦਿੱਤੀ ਹੋਈ ਹੈ ਕਿ ਜਿਹੜੇ ਬੱਚੇ ਨੇ ਜੋ ਚੀਜ਼ਾਂ ਸਿੱਖੀਆਂ ਹੋਈਆਂ ਨੇ, ਜਿਹੜੀ ਕਿ ਚੀਜ਼ ਉਹਨੂੰ ਆਉਂਦੀ ਹੈ, ਉਹ ਤਾਂ ਹੋ ਗਿਆ ਮਜ਼ਬੂਤ ਪੱਖ ਕਹਿ ਸਕਦੇ ਹਾਂ। ਕਮਜ਼ੋਰ ਜਿਹੜੀਆਂ ਚੀਜ਼ਾਂ ਉਹਨੂੰ ਨਹੀਂ ਆਉਂਦੀਆਂ ਜਾਂ ਫਿਰ ਗੈਪ ਰਹਿ ਗਿਆ। ਸੋ ਇਹਨਾਂ ਦੋਨਾਂ ਦੇ ਵਿਚਕਾਰ ਜਿਹੜਾ ਗੈਪ ਹੋਊਗਾ, ਉਹਦਾ ਪਤਾ ਲਗਾਉਣ ਲਈ ਆਪਾਂ ਕੀ ਕਰਦੇ ਹਾਂ? ਆਪਾਂ ਰਿਮੀਡੀਅਲ ਕਹਿ ਸਕਦੇ ਹਾਂ ਕਿ ਡਾਇਗਨੋਸਟਿਕ ਟੀਚਿੰਗ ਟੈਸਟਿੰਗ ਦੀ ਵਰਤੋਂ ਕਰਦੇ ਹਾਂ। ਅਗਲਾ ਪ੍ਰਸ਼ਨ ਵੇਖੋ, ਇੱਕ ਪ੍ਰੋਫੀਸ਼ੀਐਂਸੀ ਪਰਖ ਜਿਹੜੀ ਹਮੇਸ਼ਾ ਕੀ ਹੈ ਜੀ ਕਿ ਪ੍ਰੋਫੀਸ਼ੀਐਂਸੀ ਟੈਸਟ ਲਿਆ ਜਾਂਦਾ ਹਮੇਸ਼ਾ ਸਿੱਖਿਆਰਥੀਆਂ ਵੱਲੋਂ ਭਾਸ਼ਾ ਦੇ ਪੱਧਰ ਤੱਕ ਪਹੁੰਚਣ ਦਾ ਮੁਲਾਂਕਣ ਕਰਦੀ ਹੈ, ਵਿਦਿਆਰਥੀਆਂ ਨੂੰ ਪੜ੍ਹਾਈ ਜਾਣ ਵਾਲੀ ਭਾਸ਼ਾ ਦਾ ਮੁਲਾਂਕਣ ਕਰਦੀ ਹੈ, ਬਹੁ ਸੰਵੇਦਨੀ ਸਿਖਲਾਈ ਅਨੁਭਵਾਂ ਦਾ ਮੁਲਾਂਕਣ ਕਰਦੀ ਹੈ, ਜਾਂ ਫਿਰ ਆਪਸ਼ਨ ਨੰਬਰ ਚਾਰ, ਰੋਜ਼ਾਨਾ ਗੱਲਬਾਤ ਦੀ ਭਾਸ਼ਾ ਦਾ ਮੁਲਾਂਕਣ ਕਰਦੀ ਹੈ। ਗੱਲ ਕਰਦੇ ਹਾਂ ਪ੍ਰੋਫੀਸ਼ੀਐਂਸੀ ਟੈਸਟ ਦੀ। ਸੋ ਪ੍ਰੋਫੀਸ਼ੀਐਂਸੀ ਟੈਸਟ ਦੇ ਵਿੱਚ ਆਪਾਂ ਵੇਖਦੇ ਹਾਂ ਕਿ ਸਿੱਖਿਆਰਥੀਆਂ ਵੱਲੋਂ ਜੋ ਵੀ ਭਾਸ਼ਾ ਸਿੱਖੀ ਗਈ ਹੈ, ਉਹਦਾ ਲੈਵਲ ਕੀ ਹੈਗਾ ਆ, ਕਿੱਥੇ ਤੱਕ ਬੱਚੇ ਦੀ ਪਹੁੰਚ ਹੈਗੀ ਆ। ਸੋ ਇਹਦਾ ਹੀ ਮੇਨ ਅਸੈਸਮੈਂਟ ਕੀਤਾ ਜਾਂਦਾ ਕਿ ਬੱਚੇ ਦੀ ਜਿਹੜੀ ਪਹੁੰਚ ਹੈਗੀ ਆ, ਕਿੱਥੇ ਤੱਕ ਹੈਗੀ ਆ, ਜਦੋਂ ਆਪਾਂ ਭਾਸ਼ਾ ਦੀ ਗੱਲ ਕਰਦੇ ਹਾਂ। ਸੋ ਆਪਸ਼ਨ ਨੰਬਰ ਇੱਕ ਨੂੰ ਤੁਸੀਂ ਲਗਾਉਣਾ ਹੈ ਟਿਕ ਤੇ ਆਪਾਂ ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਅਗਲਾ ਪ੍ਰਸ਼ਨ ਹੈ, ਇੱਕ ਅਧਿਆਪਕ ਸਿੱਖਿਆਰਥੀਆਂ ਨੂੰ ਸਮੂਹਾਂ ਵਿੱਚ ਵੰਡ ਕੇ ਹਾਥੀਆਂ ਬਾਰੇ ਕਹਾਣੀ ਪੜ੍ਹਨ ਤੋਂ ਪਹਿਲਾਂ ਹਾਥੀਆਂ ਬਾਰੇ ਸਵਾਲ ਜਵਾਬ ਕਰਦਾ ਹੈਗਾ ਆ। ਤੁਹਾਨੂੰ ਯਾਦ ਹੋਣਾ ਵੀ ਆਪਾਂ ਕੀ ਕਰਦੇ ਹੁੰਨੇ ਆ? ਪੀਕੇ ਟੈਸਟਿੰਗ ਕਰਦੇ ਹੁੰਨੇ ਆ, ਪ੍ਰੀਵੀਅਸ ਨੌਲੇਜ ਆਪਾਂ ਟੈਸਟ ਕਰਦੇ ਹੁੰਨੇ ਆ। ਆਪਾਂ ਵੈਸੇ ਹੀ ਨਾਰਮਲੀ ਜਦੋਂ ਵੀ ਲੈਸਨ ਪੜ੍ਹਾਉਣਾ ਆ ਤੇ ਆਪਾਂ ਕੁਝ ਸਵਾਲ ਜਵਾਬ ਕਰਦੇ ਹੁੰਨੇ ਆ। ਕੋਈ ਕਿਉਂ ਕਰਦੇ ਆ ਸਵਾਲ ਜਵਾਬ? ਮੰਨ ਲਓ ਮੈਂ ਕੋਈ ਸੋਲਰ ਸਿਸਟਮ ਦਾ ਪਾਠ ਪੜ੍ਹਾਉਣਾ ਬੱਚਿਆਂ ਨੂੰ, ਫਿਰ ਮੈਂ ਬੱਚਿਆਂ ਨੂੰ ਤਾਰਿਆਂ ਬਾਰੇ, ਚੰਦਰਮਾ ਬਾਰੇ, ਸੂਰਜ ਬਾਰੇ ਪੁੱਛੂੰਗਾ, ਬੇਟਾ ਦੱਸੋ ਇਹਦੇ ਬਾਰੇ ਕੀ ਤੁਸੀਂ ਜਾਣਦੇ ਹੋ? ਸੋ ਇਸ ਤਰ੍ਹਾਂ ਦੇ ਜਦੋਂ ਪ੍ਰਸ਼ਨ ਪੁੱਛੇ ਜਾਂਦੇ ਆ, ਸੋ ਤੁਹਾਨੂੰ ਇਹ ਪੁੱਛਿਆ ਜਾ ਰਿਹਾ ਕਿ ਮੰਨ ਲਓ ਇੱਕ ਅਧਿਆਪਕ ਸੀਗਾ, ਬੱਚਿਆਂ ਨੂੰ ਉਹਨੇ ਲੈਸਨ ਪੜ੍ਹਾਉਣਾ ਸੀਗਾ ਹਾਥੀਆਂ ਬਾਰੇ। ਹਾਥੀਆਂ ਬਾਰੇ ਲੈਸਨ ਪੜ੍ਹਾਉਣ ਤੋਂ ਪਹਿਲਾਂ ਹਾਥੀਆਂ ਬਾਰੇ ਉਹਨੇ ਕੀ ਕੀਤਾ? ਸਵਾਲ ਜਵਾਬ ਕਰਨੇ ਸਟਾਰਟ ਕਰ ਦਿੱਤੇ ਕਿਹਾ ਕਿ ਬੇਟਾ, ਤੁਸੀਂ ਕਦੇ ਹਾਥੀ ਵੇਖੇ ਆ? ਫਿਰ ਤੁਸੀਂ ਉਹਨੂੰ ਪੁੱਛਿਆ ਕਿ ਤੁਸੀਂ ਜੇ ਨਹੀਂ ਵੇਖੇ ਤੇ ਟੀਵੀ ਤੇ ਵੇਖੇ ਆ? ਕਿੰਨਾ ਕੁ ਵੱਡਾ ਹਾਥੀ ਹੁੰਦਾ ਆ? ਕੋਈ ਆਵਾਜ਼ ਵੀ ਕੱਢਦਾ ਆ? ਉਹਦੇ ਉਹਦੇ ਬਾਰੇ ਪੁੱਛਣ ਲੱਗ ਜਾਓ, ਹਨਾ? ਤੇ ਇਸ ਇਸ ਤਰ੍ਹਾਂ ਜਦੋਂ ਤੁਸੀਂ ਸਵਾਲ ਜਵਾਬ ਕਰ ਰਹੇ ਹੋ, ਉਸ ਅਧਿਆਪਕ ਦਾ ਜਿਹੜਾ ਮੇਨ ਆਬਜੈਕਟਿਵ ਹੈਗਾ ਉਹ ਕੀ ਹੈ? ਇੱਕ ਵਿਸ਼ੇ ਵਿੱਚ ਰੁਚੀ ਪੈਦਾ ਕਰਨੀ, ਜਾਂ ਫਿਰ ਆਪਸ਼ਨ ਨੰਬਰ ਦੋ ਜੋੜਿਆਂ ਨੂੰ ਫੀਡਬੈਕ ਦੇਣੀ, ਜੋੜਿਆਂ ਨੂੰ ਫੀਡਬੈਕ ਦੇਣੀ, ਜਾਂ ਫਿਰ ਆਪਸ਼ਨ ਨੰਬਰ ਤਿੰਨ ਪਾਠ ਦਾ ਰਿਵਿਊ ਲਿਖਣਾ, ਜਾਂ ਫਿਰ ਉਹਨਾਂ ਦੀ ਯਾਦਾਸ਼ਤ ਦੀ ਪਰਖ ਕਰਨੀ। ਸੋ ਮੇਨ ਆਬਜੈਕਟਿਵ ਕੀ ਹੁੰਦਾ? ਜੇਕਰ ਆਪਾਂ ਹਾਥੀਆਂ ਬਾਰੇ ਲੈਸਨ ਪੜ੍ਹਾਉਣਾ ਆ, ਫਿਰ ਆਪਾਂ ਹਾਥੀਆਂ ਬਾਰੇ ਸਵਾਲ ਜਵਾਬ ਕਰ ਰਹੇ ਹਾਂ ਲੈਸਨ ਪੜ੍ਹਾਉਣ ਤੋਂ ਪਹਿਲਾਂ, ਤੇ ਆਪਾਂ ਬੱਚੇ ਦੀ ਜਿਹੜੀ ਰੁਚੀ ਹੈਗੀ ਉਹ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਆਪਸ਼ਨ ਨੰਬਰ ਇੱਕ ਤੁਹਾਡਾ ਹੋਵੇਗਾ ਸਹੀ ਜਵਾਬ। ਤੇ ਵੇਖਦੇ ਹਾਂ ਅਗਲੇ ਪ੍ਰਸ਼ਨ ਨੂੰ। ਭਾਸ਼ਾ ਦੀ ਇੱਕ ਜਮਾਤ ਵਿੱਚ ਇੱਕ ਜਿਹੜਾ ਵਿਦਿਆਰਥੀ ਸੀਗਾ, ਜਮਾਤ ਨੂੰ ਕੀ ਕਰ ਰਿਹਾ ਸੀਗਾ? ਤੰਗ ਕਰ ਰਿਹਾ ਸੀਗਾ, ਪਰੇਸ਼ਾਨ ਕਰ ਰਿਹਾ ਸੀਗਾ, ਹਰਾਸ ਕਰ ਰਿਹਾ ਸੀਗਾ। ਸੋ ਇਸ ਵਿਘਨਕਾਰੀ ਇੱਕ ਪ੍ਰੋਬਲਮ ਜਿਹੜਾ ਚਾਈਲਡ ਹੈਗਾ ਆ, ਪ੍ਰੋਬਲਮ ਕ੍ਰੀਏਟਰ ਜਿਹੜਾ ਬੱਚਾ ਹੈਗਾ ਆ, ਉਸ ਨੂੰ ਕਾਬੂ ਕਰਨ ਲਈ ਇੱਕ ਅਧਿਆਪਕ ਨੂੰ ਕੀ ਕਰਨਾ ਚਾਹੀਦਾ ਹੈ? ਐਜ਼ ਅ ਟੀਚਰ ਜੇ ਤੁਹਾਡੀ ਕਲਾਸ ਵਿੱਚ ਬੱਚਾ ਇਸ ਤਰ੍ਹਾਂ ਦੀ ਹਰਕਤਾਂ ਕਰੇ ਤੇ ਤੁਸੀਂ ਕੀ ਕਰੋਗੇ? ਸਮਾਧਾਨ ਦੇਣ ਤੋਂ ਪਹਿਲਾਂ ਬੱਚਿਆਂ ਨਾਲ ਆਪਾਂ ਗੱਲਬਾਤ ਕਰਾਂਗੇ, ਜਾਂ ਫਿਰ ਆਪਸ਼ਨ ਨੰਬਰ ਦੋ ਮਿਹਨਤੀ ਵਿਦਿਆਰਥੀਆਂ ਨੂੰ ਸੰਬੋਧਨ ਕਰਾਂ ਕਰੋ, ਜਾਂ ਫਿਰ ਆਪਸ਼ਨ ਨੰਬਰ ਤਿੰਨ ਹੱਲ ਦੇਣ ਲਈ ਮਾਪਿਆਂ ਉੱਤੇ ਨਿਰਭਰ ਰਵਾਂਗੇ, ਜਾਂ ਫਿਰ ਆਪਸ਼ਨ ਨੰਬਰ ਚਾਰ ਸਕੂਲ ਪ੍ਰਸ਼ਾਸਨ ਨੂੰ ਵਿਦਿਆਰਥੀਆਂ ਦੇ ਵਿਵਹਾਰ ਦੀ ਸ਼ਿਕਾਇਤ ਕਰਾਂਗੇ। ਸੋ ਆਪਸ਼ਨ ਨੰਬਰ ਦੱਸੋ ਕਿਹੜਾ ਸਹੀ ਜਵਾਬ ਹੋਏਗਾ? ਜਦੋਂ ਆਪਾਂ ਵੇਖਿਆ ਬੱਚਾ ਕੀ ਕਰ ਰਿਹਾ, ਸਮੱਸਿਆ ਪੈਦਾ ਕਰ ਰਿਹਾ, ਸੋ ਉਸ ਸਿਚੁਏਸ਼ਨ ਦੇ ਵਿੱਚ ਆਪਾਂ ਬਹੁਤ ਕੁਝ ਕਰ ਸਕਦੇ ਹੁੰਨੇ ਆ, ਬਟ ਸਿਚੁਏਸ਼ਨ ਅਕੋਰਡਿੰਗ ਜੇ ਆਪਾਂ ਗੱਲ ਕਰੀਏ ਤਾਂ ਸਮਾਧਾਨ ਜਿਹੜਾ ਵੀ ਸੋਲੂਸ਼ਨ ਹੈਗਾ ਆ ਉਹ ਦੇਣ ਤੋਂ ਪਹਿਲਾਂ ਆਪਾਂ ਬੱਚੇ ਨਾਲ ਪਹਿਲਾਂ ਗੱਲਬਾਤ ਕਰਾਂਗੇ। ਕੀ ਪਤਾ ਉਹਦੀ ਕੋਈ ਘਰ ਦੀ ਸਮੱਸਿਆ ਹੋਵੇ। ਆਪਾਂ ਪੈਡਾਗੋਜੀ ਜਿਹੜਾ ਵਿਸ਼ਾ ਹੈਗਾ ਪੜ੍ਹ ਪੜ੍ਹ ਕਿਉਂ ਰਹੇ ਆ? ਕਿ ਬੱਚੇ ਦਾ ਜਿਹੜਾ ਮੈਂਟਲ ਲੈਵਲ ਹੈਗਾ ਜਾਂ ਬੱਚੇ ਦੀਆਂ ਜਿਹੜੀਆਂ ਸਮੱਸਿਆਵਾਂ ਹੋ ਸਕਦੀਆਂ ਨੇ, ਕਾਫੀ ਸਾਰੀਆਂ ਸਮੱਸਿਆਵਾਂ ਹੋ ਸਕਦੀਆਂ ਨੇ, ਫਿਜ਼ੀਕਲ ਪ੍ਰੋਬਲਮ ਹੋ ਸਕਦੀਆਂ ਨੇ, ਜਾਂ ਫਿਰ ਕਹਿ ਸਕਦੇ ਹਾਂ ਕੋਈ ਸੋਸ਼ਲ ਪ੍ਰੋਬਲਮ ਹੋ ਸਕਦੀ ਹੈ, ਘਰੇ ਕੋਈ ਸਮੱਸਿਆ ਹੋ ਸਕਦੀ ਆ। ਸੋ ਇਹਨਾਂ ਸਮੱਸਿਆਵਾਂ ਦਾ ਜੇਕਰ ਆਪਾਂ ਪਤਾ ਲਗਾ ਲਈਏ ਤੇ ਹੋ ਸਕਦਾ ਬੱਚਾ ਪ੍ਰੋਬਲਮ ਕ੍ਰੀਏਟ ਨਾ ਕਰੇ। ਸੋ ਇਹ ਜਿਹੜਾ ਸਭ ਤੋਂ ਪਹਿਲਾਂ ਜਾਂ ਫਿਰ ਜ਼ਰੂਰੀ ਆਪਸ਼ਨ ਜਿਹੜੀ ਹੈਗੀ ਆ, ਸਹੀ ਆਪਸ਼ਨ ਉਹ ਹੋਵੇਗੀ ਕਿ ਸਮਾਧਾਨ ਦੇਣ ਤੋਂ ਪਹਿਲਾਂ ਆਪਾਂ ਬੱਚਿਆਂ ਨਾਲ ਗੱਲਬਾਤ ਕਰਾਂਗੇ। ਸੋ ਆਪਸ਼ਨ ਨੰਬਰ ਇੱਕ ਨੂੰ ਤੁਸੀਂ ਲਗਾ ਲੈਣਾ ਹੈ ਟਿਕ। ਤੇ ਅੱਗੇ ਵੇਖੋ ਪ੍ਰਸ਼ਨ, ਜਦੋਂ ਵਿਦਿਆਰਥੀ ਵਿਚਾਰਾਂ ਨੂੰ ਘੜਨ, ਆਪਣੇ ਕੰਮ ਨੂੰ ਸੰਗਠਿਤ, ਡਰਾਫਟ ਸੰਪਾਦਿਤ ਕਰਨ ਅਤੇ ਦੁਹਰਾਉਣ, ਇਸ ਪ੍ਰਕਿਰਿਆ ਵਿੱਚੋਂ ਕਿਹੜਾ ਕੌਸ਼ਲ ਝਲਕਦਾ ਹੈਗਾ ਆ? ਆਪਾਂ ਬੱਚਿਆਂ ਨੂੰ ਕੀ ਕਿਹਾ ਕਿ ਆਪਣੇ ਵਿਚਾਰਾਂ ਨੂੰ ਲੈ ਕੇ ਆਓ, ਫਿਰ ਆਪਣੇ ਕੰਮ ਨੂੰ ਆਰਗੇਨਾਈਜ਼ ਕਰੋ, ਫਿਰ ਡਰਾਫਟ ਬਣਾਓ, ਫਿਰ ਉਹਨੂੰ ਐਡਿਟ ਕਰੋ, ਲਿਖੋ, ਫਿਰ ਉਹਨੂੰ ਦੁਹਰਾਓ। ਸੋ ਇਹ ਜਿਹੜੀ ਪ੍ਰਕਿਰਿਆ ਹੈਗੀ ਆ, ਕਿਹੜਾ ਜਿਹੜਾ ਕੌਸ਼ਲ ਹੈਗਾ ਆ, ਕਿਹੜੀ ਜਿਹੜੀ ਸਕਿੱਲ ਹੈਗੀ ਆ ਉਹ ਤੁਹਾਨੂੰ ਵੇਖਣ ਨੂੰ ਮਿਲ ਰਹੀ ਆ? ਕੀ ਇਹਦੇ ਵਿੱਚ ਪੜ੍ਹਨ ਕੌਸ਼ਲ ਆਏਗਾ, ਬੋਲ ਕੌਸ਼ਲ ਆਏਗਾ, ਲਿਖਣ ਕੌਸ਼ਲ ਆਏਗਾ ਜਾਂ ਫਿਰ ਸ਼ਰਵਣ ਕੌਸ਼ਲ ਆਏਗਾ? ਸੋ ਇਹਦੇ ਵਿੱਚ ਮੇਨਲੀ ਜਿਹੜਾ ਕੌਸ਼ਲ ਆਏਗਾ ਉਹ ਆਏਗਾ ਜੀ ਲਿਖਣ ਕੌਸ਼ਲ। ਤੁਸੀਂ ਜੇ ਧਿਆਨ ਨਾਲ ਵੇਖੋ ਤਾਂ ਇਹਦੇ ਵਿੱਚ ਮੇਨ ਜਿਹੜਾ ਉਹਦੇ ਦੁਆਰਾ ਕੰਮ ਕੀਤਾ ਜਾਏਗਾ ਉਹ ਲਿਖਣ ਦਾ ਹੀ ਤਾਂ ਕੀਤਾ ਜਾਏਗਾ ਨਾ। ਸੋ ਆਪਸ਼ਨ ਨੰਬਰ ਤਿੰਨ ਨੂੰ ਤੁਸੀਂ ਲਗਾ ਸਕਦੇ ਹੋ ਟਿਕ। ਇਸ ਦੇ ਨਾਲ ਹੀ ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਇਹ ਵੀ ਕਥਨ ਤੇ ਕਾਰਨ ਬੇਸ ਸੈਂਟੈਂਸ ਹੈਗਾ। ਪਹਿਲਾ ਵੇਖੋ ਕੀ ਲਿਖਿਆ ਹੋਇਆ ਕਥਨ ਏ ਦੇ ਵਿੱਚ, ਪੜ੍ਹਨ ਤੇ ਲਿਖਣ ਕੌਸ਼ਲਾਂ ਮੁੱਢਲੀ ਪੱਧਰ ਉੱਤੇ ਵਿਵੇਚਨਾਤਮਕ ਚਿੰਤਨ, ਵਿਵੇਚਨਾਤਮਕ ਚਿੰਤਨ ਆਪਾਂ ਮੇਨਲੀ ਕ੍ਰਿਟੀਕਲ ਥਿੰਕਿੰਗ ਦੀ ਗੱਲ ਕਰ ਰਹੇ ਹਾਂ ਕਿ ਪੜ੍ਹਨ ਤੇ ਲਿਖਣ ਕੌਸ਼ਲਾਂ ਮੁੱਢਲੀ ਪੱਧਰ ਉੱਤੇ ਜਿਹੜਾ ਕਿ ਕ੍ਰਿਟੀਕਲ ਥਿੰਕਿੰਗ ਵਿੱਚ ਸਹਾਈ ਹੁੰਦੀਆਂ ਹਨ। ਸੋ ਇਹ ਕੀ ਆਪਸ਼ਨ ਸਹੀ ਹੈ? ਜਿੱਥੇ ਲਿਖਿਆ ਹੋਇਆ ਦੂਜੇ ਆਪਸ਼ਨ ਦੇ ਵਿੱਚ ਕਿ ਵਿਵੇਚਨਾਤਮਕ ਚਿੰਤਨ ਪੜ੍ਹਨ ਅਤੇ ਲਿਖਣ ਕੌਸ਼ਲਾਂ ਦਾ ਉਪ ਕੌਸ਼ਲ ਹੈਗਾ ਆ। ਸੋ ਤੁਸੀਂ ਦੱਸੋ ਇਹਦੇ ਵਿੱਚ ਕਿਹੜਾ ਜਵਾਬ ਸਹੀ ਹੋਵੇਗਾ? ਕ੍ਰਿਟੀਕਲ ਥਿੰਕਿੰਗ ਤੁਹਾਨੂੰ ਕੀ ਲੱਗਦਾ, ਜਿਹੜੀ ਕ੍ਰਿਟੀਕਲ ਥਿੰਕਿੰਗ ਥਿੰਕਿੰਗ ਹੁੰਦੀ ਹੈ ਉਹ ਪੜ੍ਹਨ ਅਤੇ ਲਿਖਣ ਕੌਸ਼ਲਾਂ ਦਾ ਉਪ ਕੌਸ਼ਲ ਹੈਗਾ? ਬਿਲਕੁਲ ਨਹੀਂ। ਸੋ ਆਰ ਤਾਂ ਗਲਤ ਹੈ, ਬਟ ਤੁਹਾਡਾ ਇਹ ਸਹੀ ਹੈ ਕਿ ਪੜ੍ਹਨ ਤੇ ਲਿਖਣ ਕੌਸ਼ਲਾਂ ਮੁੱਢਲੀ ਪੱਧਰ ਉੱਤੇ ਕ੍ਰਿਟੀਕਲ ਥਿੰਕਿੰਗ ਵਿੱਚ ਸਹਾਈ ਹੁੰਦਾ ਆ। ਸੋ ਆਪਸ਼ਨ ਨੰਬਰ ਏ ਸਹੀ ਹੈ, ਬਟ ਆਰ ਜਿਹੜਾ ਦਿੱਤਾ ਹੋਇਆ ਉਹ ਗਲਤ ਹੈਗਾ ਆ। ਸੋ ਵੇਖ ਲਓ ਆਪਸ਼ਨ ਕਿਹਨਾਂ ਆਪਸ਼ਨਾਂ ਦੇ ਵਿੱਚ ਤੁਹਾਡਾ ਸਹੀ ਜਵਾਬ ਹੈਗਾ ਆ। ਵੇਖੋ ਆਪਸ਼ਨ ਨੰਬਰ ਜੇ ਤੁਸੀਂ ਚਾਰ ਨੂੰ ਵੇਖਦੇ ਹੋ ਕਿ ਇਹ ਤਾਂ ਸਹੀ ਹੈ ਬਟ ਆਰ ਸਹੀ ਨਹੀਂ ਹੈ। ਸੋ ਆਪਸ਼ਨ ਨੰਬਰ ਚਾਰ ਨੂੰ ਤੁਸੀਂ ਲਗਾ ਸਕਦੇ ਹੋ ਟਿਕ। ਅਗਲਾ ਪ੍ਰਸ਼ਨ ਵੇਖੋ, ਭਾਸ਼ਾਈ ਕੌਸ਼ਲਾਂ ਬਿਹਤਰ ਸਿੱਖਿਆ ਸਿੱਖਿਆ ਭਾਸ਼ਾਈ ਕੌਸ਼ਲਾਂ ਬਿਹਤਰ ਸਿੱਖੀਆਂ ਜਾ ਸਕਦੀਆਂ ਹਨ ਚੁਣੌਤੀ ਭਰਪੂਰ ਅਤੇ ਮਕੈਨਿਕੀ ਭਾਸ਼ਾ ਡਰਿੱਲਾਂ ਦੀ ਮਦਦ ਨਾਲ, ਜੇਕਰ ਅਧਿਆਪਕ ਇੱਕੋ ਵੇਲੇ ਇੱਕ ਕੌਸ਼ਲ ਉੱਤੇ ਜ਼ੋਰ ਦੇਵੇ, ਜੇਕਰ ਉਹ ਇੱਕ ਸੰਗਠਿਤ ਤਰੀਕੇ ਨਾਲ ਇਸ ਨਾਲ ਨਜਿੱਠਣ ਜਾਂ ਫਿਰ ਸਿਰਫ ਲਿਖਤੀ ਟੈਸਟਾਂ ਅਤੇ ਅਸਾਈਨਮੈਂਟਾਂ ਰਾਹੀਂ। ਗੱਲ ਕਿਹਦੀ ਕੀਤੀ ਜਾ ਰਹੀ ਆ? ਭਾਸ਼ਾਈ ਕੌਸ਼ਲਾਂ ਦੀ। ਭਾਸ਼ਾਈ ਕੌਸ਼ਲ ਕਿਹੜੇ ਕਿਹੜੇ ਹੁੰਦੇ ਆ ਜੀ? L S R W. L ਤੋਂ ਹੋ ਗਿਆ ਲਿਸਨਿੰਗ, ਜਿਹਨੂੰ ਤੁਸੀਂ ਸੁਣਨਾ ਕਹਿ ਦਿੰਦੇ ਹੋ, ਐਸ ਤੋਂ ਹੋ ਗਿਆ ਸਪੀਕਿੰਗ, ਜਿਹਨੂੰ ਤੁਸੀਂ ਬੋਲਣਾ ਕਹਿ ਦਿੰਦੇ ਹੋ, ਆਰ ਤੋਂ ਹੋ ਗਿਆ ਰੀਡਿੰਗ, ਜਿਹਨੂੰ ਤੁਸੀਂ ਪੜ੍ਹਨਾ ਕਹਿ ਸਕਦੇ ਹੋ, ਡਬਲਯੂ ਤੋਂ ਹੋ ਗਿਆ ਰਾਈਟਿੰਗ, ਜਿਹਨੂੰ ਤੁਸੀਂ ਲਿਖਣਾ ਕਹਿ ਦਿੰਦੇ ਹੋ। ਸੋ ਇਹ ਸਕਿੱਲ ਤੁਸੀਂ ਸਿਖਾਉਣੀਆਂ ਨੇ ਬੱਚਿਆਂ ਨੂੰ, ਤੇ ਇਹਦੇ ਲਈ ਕੀ ਚੀਜ਼ ਜ਼ਰੂਰੀ ਹੈਗੀ ਹੈ? ਜੇਕਰ ਆਪਾਂ ਸੀਕੁਐਂਸ ਵਾਈਜ਼ ਸਿਸਟਮੈਟਿਕ ਤਰੀਕੇ ਨਾਲ ਬੱਚਿਆਂ ਨੂੰ ਬਾਕੀ ਸਾਰੀਆਂ ਚੀਜ਼ਾਂ ਸਿਖਾਈਏ, ਕੀ ਸਿਰਫ ਇੱਕ ਕੌਸ਼ਲ ਸਿਖਾਉਣ ਨਾਲ ਆਪਾਂ ਬੱਚੇ ਨੂੰ ਭਾਸ਼ਾ ਸਿਖਾ ਸਕਦੇ ਹਾਂ? ਬਿਲਕੁਲ ਨਹੀਂ। ਚੁਣੌਤੀ ਭਰਪੂਰ ਆਪਾਂ ਬੱਚਿਆਂ ਨੂੰ ਚੈਲੰਜ ਭਰਪੂਰ ਵਾਲਾ ਕੰਮ ਦੇਵਾਂਗੇ। ਕੁਝ ਹੱਦ ਤੱਕ ਇਹੋ ਜਿਹੀਆਂ ਆਪਸ਼ਨਾਂ ਨੂੰ ਆਪਾਂ ਸਹੀ ਲਗਾ ਦਿੰਦੇ ਹੁੰਦੇ ਹਾਂ, ਚੁਣੌਤੀ ਵਾਲੇ ਜਿੱਥੇ ਆਪਸ਼ਨ ਤੁਹਾਨੂੰ ਵਿਖ ਜੇ ਆਪਾਂ ਉਹਨੂੰ ਪੋਜ਼ਿਟਿਵ ਮੰਨਦੇ ਹੁੰਦੇ ਹਾਂ, ਬਟ ਇਸ ਸਿਚੁਏਸ਼ਨ ਦੇ ਵਿੱਚ ਇਹ ਆਪਸ਼ਨ ਵੀ ਗਲਤ ਹੈਗੀ ਆ। ਇੱਥੇ ਲਿਖਿਆ ਹੋਇਆ ਜੇਕਰ ਉਹ ਇੱਕ ਸੰਗਠਿਤ ਤਰੀਕੇ ਨਾਲ ਇਸ ਨਾਲ ਨਜਿੱਠਣ, ਸੰਗਠਿਤ ਮਤਲਬ ਕਿ ਆਰਗੇਨਾਈਜ਼ ਤਰੀਕੇ ਨਾਲ ਆਪਾਂ ਬੱਚਿਆਂ ਨੂੰ ਬਿਲਕੁਲ ਸਿਖਾ ਸਕਦੇ ਹਾਂ। ਸੋ ਆਪਸ਼ਨ ਨੰਬਰ ਤਿੰਨ ਨੂੰ ਤੁਸੀਂ ਲਗਾਉਣਾ ਹੈ ਟਿਕ। ਐਂਡ ਆਪਸ਼ਨ ਨੰਬਰ ਚਾਰ 'ਚ ਲਿਖਿਆ ਸੀਗਾ ਕਿ ਸਿਰਫ ਲਿਖਤੀ, ਸਿਰਫ ਆ ਗਿਆ ਵਰਡ ਤੇ ਸਿਰਫ ਲਿਖਤੀ ਟੈਸਟ ਅਤੇ ਅਸਾਈਨਮੈਂਟਾਂ ਰਾਹੀਂ ਕੀ ਆਪਾਂ ਬੱਚਿਆਂ ਦੀਆਂ ਜਿਹੜੀਆਂ ਸਕਿੱਲਸ ਨੇ ਐਲ ਐਸ ਆਰ ਡਬਲਯੂ ਦੀਆਂ ਉਹ ਸਿਖਾ ਸਕਦੇ ਹਾਂ? ਬਿਲਕੁਲ ਨਹੀਂ। ਸੋ ਆਪਸ਼ਨ ਨੰਬਰ ਤਿੰਨ ਨੂੰ ਤੁਸੀਂ ਲਗਾ ਸਕਦੇ ਹੋ ਟਿਕ ਤੇ ਅਗਲਾ ਪ੍ਰਸ਼ਨ ਪੜ੍ਹੋ। ਅਗਲੇ ਪ੍ਰਸ਼ਨ ਦੇ ਵਿੱਚ ਲਿਖਿਆ ਹੋਇਆ ਇਹ ਪਤਾ ਲਗਾਉਣਾ ਪਤਾ ਲਗਾਉਣ ਕਿ ਇਹ ਪਤਾ ਲਗਾਉਣ ਲਈ ਕਿ ਕੀ ਵਿਦਿਆਰਥੀਆਂ ਨੂੰ ਬਿਰਤਾਂਤਕ ਕੌਸ਼ਲ ਦੀ ਵਰਤੋਂ ਕਰਨ ਦੀ ਸਮਝ ਆ ਗਈ ਹੈ। ਇਹ ਅਧਿਆਪਕ ਨੂੰ ਵਿਦਿਆਰਥੀਆਂ ਨੂੰ ਇਹਦੇ ਵਿੱਚ ਆਪਾਂ ਨਰੇਟਿਵ ਜਿਹੜੀਆਂ ਸਕਿੱਲਸ ਨੇ ਕਿ ਬੋਲ ਕੇ ਬੱਚਾ ਸਾਨੂੰ ਕੋਈ ਗੱਲਬਾਤ ਦੱਸ ਪਾ ਰਿਹਾ ਕਿ ਨਹੀਂ ਪਾ ਰਿਹਾ। ਸੋ ਇਹਦੇ ਵਿੱਚ ਆਪਾਂ ਬੱਚਿਆਂ ਦਾ ਚੈੱਕ ਕਰਨਾ ਆ ਕਿ ਬੱਚੇ ਨੂੰ ਇਹ ਜਿਹੜਾ ਕੌਸ਼ਲ ਹੈਗਾ ਆ ਇਹ ਸਮਝ ਆ ਗਿਆ ਕਿ ਨਹੀਂ ਆ ਗਿਆ। ਸੋ ਇਹਦੇ ਲਈ ਟੀਚਰ ਕੀ ਕਰੇਗਾ? ਹੈਰਾਨ ਹੋਣ ਸਮੇਂ ਇੱਥੇ ਸਰਪ੍ਰਾਈਜ਼ਿੰਗ ਦੀ ਗੱਲ ਕੀਤੀ ਜਾ ਰਹੀ ਹੈ ਕਿ ਜਦੋਂ ਬੱਚਾ ਸਰਪ੍ਰਾਈਜ਼ ਹੋਊਗਾ ਫਿਰ ਉਹਨੂੰ ਆਪਾਂ ਕਵਾਂਗੇ ਕਿਸੇ ਇਨਸੀਡੈਂਸ ਨੂੰ ਜਿਹੜਾ ਹੈਗਾ ਆ ਸਾਂਝਾ ਕਰ, ਸਾਨੂੰ ਦੱਸ। ਆਪਸ਼ਨ ਨੰਬਰ ਦੋ ਵਿੱਚ ਲਿਖਿਆ ਹੋਇਆ ਪਾਠ ਵਿੱਚੋਂ ਕਿਰਿਆਵਾਂ ਅਤੇ ਵਿਸ਼ੇਸ਼ਣ ਵਿਸ਼ੇਸ਼ਣਾਂ ਉੱਤੇ ਗੋਲੇ ਲਗਾਉਣ ਲਈ ਕਵਾਂਗੇ, ਜਾਂ ਫਿਰ ਆਪਸ਼ਨ ਨੰਬਰ ਤਿੰਨ ਕਿ ਭਾਸ਼ਾ ਦਾ ਵਰਣਨ ਕਰਦੇ ਕਰਦਿਆਂ ਹੋ ਰਹੀਆਂ ਗਲਤੀਆਂ ਨੂੰ ਸੁਧਾਰਨ ਲਈ ਕਵਾਂਗੇ, ਜਾਂ ਫਿਰ ਆਪਸ਼ਨ ਨੰਬਰ ਚਾਰ ਕਿ ਇੱਕ ਕਹਾਣੀ ਨੂੰ ਪੜ੍ਹ ਕੇ ਪੈਰੇ ਆਧਾਰਿਤ ਪ੍ਰਸ਼ਨਾਂ ਦੇ ਜਵਾਬ ਦੇਣ ਲਈ ਆਪਾਂ ਕਵਾਂਗੇ। ਸੋ ਤੁਹਾਨੂੰ ਕੀ ਲੱਗਦਾ ਕੀ ਜਵਾਬ ਸਹੀ ਹੋਏਗਾ? ਜੇਕਰ ਆਪਾਂ ਚੈੱਕ ਕਰਨਾ ਆ ਬੱਚੇ ਵਿੱਚ ਜਿਹੜੀਆਂ ਨੈਰੇਟਿਵ ਸਕਿੱਲਸ ਹੈਗੀਆਂ ਨੇ ਉਹ ਇੰਪਰੂਵ ਹੋ ਚੁੱਕੀਆਂ ਨੇ ਕਿ ਨਹੀਂ ਹੋਈਆਂ ਨੇ, ਤੇ ਆਪਾਂ ਕਵਾਂਗੇ ਕਿ ਕੋਈ ਤੂੰ ਇਹੋ ਜਿਹੀ ਗੱਲ ਦੱਸ ਦੇ ਜਿਹੜੀ ਤੇਰੇ ਨਾਲ ਐਕਚੁਅਲ ਵਿੱਚ ਹੋਈ ਸੀਗੀ। ਮੰਨ ਲਓ ਪਿੰਡ ਦੇ ਵਿੱਚ ਮੇਲਾ ਲੱਗਿਆ ਤੇ ਮੇਲਾ ਜਦੋਂ ਲੱਗ ਜਾਂਦਾ ਆ, ਅਚਾਨਕ ਮੇਲਾ ਲੱਗਿਆ ਤੇ ਬੱਚੇ ਲਈ ਬੜੀ ਹੈਰਾਨੀ ਜਿਹੀ ਵਾਲੀ ਗੱਲ ਹੋ ਜਾਂਦੀ ਆ। ਸੋ ਆਪਾਂ ਕਹਿ ਸਕਦੇ ਹਾਂ ਕਿ ਚੱਲ ਬੇਟਾ ਇੰਜ ਕਰ, ਜਦੋਂ ਤੂੰ ਮੇਲਾ ਵੇਖਣ ਗਿਆ ਸੀਗਾ ਤੂੰ ਉੱਥੇ ਕੀ ਕੁਝ ਕਰਿਆ ਇਹਦੇ ਬਾਰੇ ਦੱਸ ਦੇ, ਜਾਂ ਫਿਰ ਜਦੋਂ ਤੂੰ ਆਪਦੇ ਨਾਨਕੇ ਗਿਆ ਸੀਗਾ ਜਾਂ ਫਿਰ ਆਪਦੇ ਰਿਸ਼ਤੇਦਾਰੀ ਵਿੱਚ ਗਿਆ ਸੀਗਾ ਤੈਨੂੰ ਫਲਾਨੀ ਚੀਜ਼ ਗਿਫਟ ਵਿੱਚ ਮਿਲ ਗਈ, ਇਹਦੇ ਬਾਰੇ ਦੱਸ ਦੇ। ਤੇ ਬੱਚਾ ਉਸ ਘਟਨਾ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਕੀ ਕਰੇਗਾ, ਸਾਂਝੀ ਕਰਨ ਦੀ ਕੋਸ਼ਿਸ਼ ਕਰੇਗਾ। ਐਂਡ ਕਿਉਂਕਿ ਉਹਦਾ ਇੰਟਰਸਟ ਸੀਗਾ ਰੀਅਲ ਲਾਈਫ ਦੇ ਵਿੱਚ, ਉਹਨੇ ਸਾਰੀਆਂ ਚੀਜ਼ਾਂ ਐਕਸਪੀਰੀਅੰਸ ਕੀਤੀਆਂ ਸੀਗੀਆਂ, ਸੋ ਹੋ ਸਕਦਾ ਕਿ ਉਹ ਬਹੁਤ ਵਧੀਆ ਤਰੀਕੇ ਨਾਲ ਤੁਹਾਨੂੰ ਸਾਰੀਆਂ ਗੱਲਾਂ ਦੱਸੇ। ਸੋ ਆਪਸ਼ਨ ਨੰਬਰ ਇੱਕ ਤੁਹਾਡਾ ਜਵਾਬ ਤੁਹਾਡਾ ਬਿਲਕੁਲ ਹੀ ਸਹੀ ਹੋਵੇਗਾ। ਤੇ ਅੱਗੇ ਵੇਖਦੇ ਹਾਂ ਪ੍ਰਸ਼ਨ ਨੂੰ। ਇਹਦੇ ਵਿੱਚ ਲਿਖਿਆ ਹੋਇਆ ਸੱਤਵੀਂ ਜਮਾਤ ਦਾ ਇੱਕ ਅਧਿਆਪਕ ਨਿਰਧਾਰਿਤ ਪਾਠ ਪੁਸਤਕਾਂ ਤੋਂ ਇਲਾਵਾ ਸੌਖੀਆਂ ਕਿਤਾਬਾਂ ਪੜ੍ਹਾ ਰਿਹਾ ਹੈ। ਮੰਨ ਲਓ ਇੱਕ ਜਿਹੜਾ ਸੱਤਵੀਂ ਕਲਾਸ ਦਾ ਬੱਚਿਆਂ ਨੂੰ ਇੱਕ ਜਿਹੜਾ ਟੀਚਰ ਸੀਗੇ ਉਹਨਾਂ ਦੁਆਰਾ ਟੈਕਸਟ ਬੁੱਕਸ ਤਾਂ ਪੜ੍ਹਾਈਆਂ ਜਾ ਹੀ ਰਹੀਆਂ ਸੀਗੀਆਂ, ਉਹਦੇ ਨਾਲ ਨਾਲ ਜਿਹੜੀਆਂ ਕਹਾਣੀਆਂ ਦੀਆਂ ਕਿਤਾਬਾਂ ਹੁੰਦੀਆਂ ਨੇ ਉਹ ਦੇ ਦਿੱਤੀਆਂ ਗਈਆਂ, ਜਾਂ ਫਿਰ ਇਸ ਤੋਂ ਇਲਾਵਾ ਕੋਈ ਹੋਰ ਕਿਤਾਬ ਸੀਗੀ ਉਹ ਦੇ ਦਿੱਤੀ ਗਈ, ਸੌਖੀ ਜਿਹੀ ਕਿਤਾਬ ਸੀਗੀ, ਇੰਟਰਸਟਿੰਗ ਕਿਤਾਬ ਸੀਗੀ। ਸੋ ਉਹਨਾਂ ਵੱਲੋਂ ਜਿਹੜੀ ਕਿਤਾਬ ਦਿੱਤੀ ਗਈ, ਸੋ ਉਹ ਬੱਚੇ ਦੀ ਕਿਹੜੀ ਚੀਜ਼ ਨੂੰ ਉਤਸ਼ਾਹਿਤ ਕਰ ਰਹੀ ਆ? ਕੀ ਇਹ ਇੰਟੈਂਸਿਵ ਰੀਡਿੰਗ ਹੈ, ਸ਼ੇਅਰਡ ਰੀਡਿੰਗ ਹੈਗੀ ਆ, ਐਕਸਟੈਂਸਿਵ ਰੀਡਿੰਗ ਹੈਗੀ ਆ, ਜਾਂ ਫਿਰ ਇਹ ਗਾਈਡਡ ਰੀਡਿੰਗ ਹੈਗੀ ਆ? ਇਹਨੂੰ ਵੀ ਵੇਖੋ, ਇਹਨਾਂ ਨੇ ਅੰਗਰੇਜ਼ੀ ਵਿੱਚ ਹੀ ਲਿਖ ਛੱਡਿਆ ਆ। ਜੇ ਤੁਸੀਂ ਅੰਗਰੇਜ਼ੀ ਪੈਡਾਗੋਜੀ ਦੀਆਂ ਵੀਡੀਓਜ਼ ਵੇਖਦੇ ਹੋ ਤੇ ਇਹ ਤੁਹਾਡੇ ਲਈ ਕਾਫੀ ਜ਼ਿਆਦਾ ਇੰਟਰਸਟਿੰਗ ਤੇ ਸੌਖਾ ਹੋ ਜਾਊਗਾ ਐਂਡ ਤੁਸੀਂ ਦੱਸ ਸਕਦੇ ਹੋ ਇਸ ਪ੍ਰਸ਼ਨ ਦਾ ਜਵਾਬ ਕੀ ਹੋਊਗਾ। ਇਹਦੇ ਵਿੱਚ ਜਿਹੜਾ ਸਹੀ ਜਵਾਬ ਹੋਵੇਗਾ ਉਹ ਕੀ ਹੋਵੇਗਾ? ਮੰਨ ਲਓ ਕਿ ਮੈਂ ਬੱਚਿਆਂ ਨੂੰ ਕੀ ਕਰ ਰਿਹਾ, ਬੱਚਿਆਂ ਨੂੰ ਜੇਕਰ ਕਹਾਣੀ ਦੀਆਂ ਕਿਤਾਬਾਂ ਪੜ੍ਹਾ ਰਿਹਾ, ਨਿੱਕੀਆਂ ਨਿੱਕੀਆਂ ਕਿਤਾਬਾਂ ਨੇ, ਸੌਖੀਆਂ ਸੌਖੀਆਂ ਕਿਤਾਬਾਂ ਨੇ, ਜਾਂ ਫਿਰ ਬੱਚੇ ਅਖਬਾਰ ਵਗੈਰਾ ਪੜ੍ਹ ਰਹੇ ਆ, ਜਾਂ ਫਿਰ ਅਖਬਾਰ ਵਿੱਚ ਆਈ ਕੋਈ ਕਹਾਣੀ ਪੜ੍ਹ ਰਹੇ ਆ। ਸੋ ਇਸ ਤਰ੍ਹਾਂ ਦੀ ਤੁਸੀਂ ਰੀਡਿੰਗ ਨੂੰ ਨਾ ਪਤਾ ਕੀ ਕਰਦੇ ਹੋ, ਕਹਿੰਦੇ ਹੋ ਇਸ ਤਰ੍ਹਾਂ ਦੀ ਰੀਡਿੰਗ ਨੂੰ ਤੁਸੀਂ ਐਕਸਟੈਂਸਿਵ ਰੀਡਿੰਗ ਕਹਿੰਦੇ ਹੋ। ਕੀ ਕਹਿੰਦੇ ਹੋ ਜੀ? ਐਕਸਟੈਂਸਿਵ ਰੀਡਿੰਗ ਦਾ ਨਾਮ ਤੁਸੀਂ ਦਿੰਦੇ ਹੋ। ਬਟ ਮੰਨ ਲਓ ਮੈਂ ਬੱਚਿਆਂ ਨੂੰ ਕੋਈ ਹੋਰ ਕਿਤਾਬ ਸੀਗੀ ਕਲਾਸ ਵਿੱਚ, ਮੰਨ ਲਓ ਕੋਈ ਟੈਕਸਟ ਬੁੱਕ ਸੀਗੀ, ਪੰਜਾਬੀ ਦੀ ਕਿਤਾਬ ਸੀਗੀ, ਹਿੰਦੀ ਦੀ ਕਿਤਾਬ ਸੀ, ਇੰਗਲਿਸ਼ ਦੀ ਕਿਤਾਬ ਸੀਗੀ। ਜਦੋਂ ਮੈਂ ਇਸ ਤਰ੍ਹਾਂ ਦੀਆਂ ਕਿਤਾਬਾਂ ਜਿਹੜੀਆਂ ਕਿ ਉਹਨਾਂ ਦੇ ਸਿਲੇਬਸ ਵਿੱਚ ਲੱਗੀਆਂ ਹੋਈਆਂ ਨੇ, ਇਸ ਤਰ੍ਹਾਂ ਦੀਆਂ ਕਿਤਾਬਾਂ ਪੜ੍ਹਨ ਨੂੰ ਕਵਾਂ, ਸੋ ਉਹਨੂੰ ਤਾਂ ਤੁਸੀਂ ਕਹਿੰਦੇ ਹੋ ਇੰਟੈਂਸਿਵ ਰੀਡਿੰਗ। ਕੀ ਕਹਿੰਦੇ ਹੋ? Intensive reading. But ਇਸ ਆਪਸ਼ਨ ਦਾ ਜਿਹੜਾ ਕੁਐਸਚਨ ਦਾ ਜਿਹੜਾ ਸਹੀ ਜਵਾਬ ਹੋਵੇਗਾ ਉਹ ਕੀ ਹੋਏਗਾ? ਮਤਲਬ ਜਦੋਂ ਆਪਾਂ ਸੌਖੀਆਂ ਕਿਤਾਬਾਂ ਪੜ੍ਹਾ ਰਹੇ ਸੀਗੇ, ਉਹਨੂੰ ਕਿਤਾਬਾਂ ਦਿੱਤੀਆਂ ਤੇ ਉਹਨੂੰ ਆਪਾਂ ਐਕਸਟੈਂਸਿਵ ਰੀਡਿੰਗ ਕਵਾਂਗੇ। ਸੋ ਆਪਸ਼ਨ ਨੰਬਰ ਤਿੰਨ ਤੁਸੀਂ ਲਗਾਉਣਾ ਹੈਗਾ ਟਿਕ, ਤਿੰਨ ਤੁਸੀਂ ਸਹੀ ਜਵਾਬ ਮੰਨ ਕੇ ਚੱਲਣਾ ਆ ਐਂਡ ਇਹੀ ਤੁਹਾਡਾ ਸਹੀ ਜਵਾਬ ਹੈ। ਐਂਡ ਇਸ ਦੇ ਨਾਲ ਹੀ ਚੱਲਦੇ ਹਾਂ ਆਪਾਂ ਅਗਲੇ ਪ੍ਰਸ਼ਨ ਦੇ ਉੱਤੇ। ਅਗਲਾ ਪ੍ਰਸ਼ਨ ਹੈਗਾ, ਪ੍ਰਿੰਸੀਪਲ ਨੇ ਭਾਸ਼ਾ ਅਧਿਆਪਕ ਨੂੰ ਨਵੇਂ ਸੈਸ਼ਨ ਵਾਸਤੇ ਪਾਠ ਪੁਸਤਕਾਂ ਅਤੇ ਹੋਰ ਸਾਧਨਾਂ ਦੀ ਚੋਣ ਕਰਨ ਲਈ ਕਿਹਾ। ਚੋਣ ਕਰਦੇ ਸਮੇਂ ਹੇਠ ਲਿਖਿਆਂ ਵਿੱਚੋਂ ਕਿਹੜਾ ਪ੍ਰਸੰਗਿਕ ਨਹੀਂ ਹੈਗਾ ਆ? ਤੁਹਾਨੂੰ ਕੀ ਲੱਗਦਾ ਵੀ ਕਿਹੜੀ ਗੱਲ ਇੰਨੀ ਜ਼ਿਆਦਾ ਜ਼ਰੂਰੀ ਨਹੀਂ ਹੈਗੀ? ਪੁਸਤਕਾਂ ਅਤੇ ਸਾਧਨਾਂ ਦੀ ਅਨੁਕੂਲਤਾ, ਆਪਸ਼ਨ ਨੰਬਰ ਦੋ ਵਿੱਚ ਲਿਖਿਆ ਹੋਇਆ ਬੱਚਿਆਂ ਲਈ ਸਿਖਲਾਈ ਦੀਆਂ ਜ਼ਰੂਰਤਾਂ ਅਤੇ ਭਾਸ਼ਾਵਾਂ ਦਾ ਗਿਆਨ, ਵਿਦਿਆਰਥੀਆਂ ਦਾ ਪੱਧਰ, ਜਾਂ ਫਿਰ ਸਮੱਗਰੀ ਦੀ ਸੰਕਲਪਗਤ ਜਟਿਲਤਾ ਅਤੇ ਸੰਘਣਾਪਣ। ਸੋ ਕਿਤਾਬਾਂ ਦੀ ਚੋਣ ਕਰਦੇ ਟਾਈਮ ਆਪਾਂ ਬੱਚਿਆਂ ਦੀ ਜਿਹੜੀ ਅਨੁਕੂਲਤਾ ਹੁੰਦੀ ਹੈ, ਲੈਵਲ ਹੈਗਾ ਆ, ਉਹ ਜ਼ਰੂਰ ਆਪਾਂ ਚੈੱਕ ਕਰਾਂਗੇ। ਸੋ ਇਹ ਗੱਲ ਤਾਂ ਜ਼ਰੂਰੀ ਹੈਗੀ ਆ, ਬੱਚਿਆਂ ਲਈ ਸਿਖਲਾਈ ਦੀਆਂ ਜ਼ਰੂਰਤਾਂ ਉਹਨਾਂ ਦੀਆਂ ਉਹਨਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਹੀ ਕਿਤਾਬਾਂ ਨੂੰ ਬਣਾਇਆ ਜਾਂਦਾ। ਸੋ ਭਾਸ਼ਾਵਾਂ ਦਾ ਜਿਹੜਾ ਗਿਆਨ ਹੈਗਾ, ਸੋ ਇਹ ਆਪਸ਼ਨ ਵੀ ਠੀਕ ਹੈ। ਵਿਦਿਆਰਥੀਆਂ ਦਾ ਪੱਧਰ ਜਿਹੜਾ ਹੈਗਾ ਜਾਂ ਲੈਵਲ, ਇਹ ਵੀ ਆਪਾਂ ਧਿਆਨ ਵਿੱਚ ਰੱਖਾਂਗੇ, ਬਟ ਆਪਸ਼ਨ ਨੰਬਰ ਚਾਰ ਨੂੰ ਆਪਾਂ ਇਗਨੋਰ ਕਰਾਂਗੇ। ਸੋ ਇਹੀ ਤੁਹਾਡਾ ਸਹੀ ਜਵਾਬ ਹੈਗਾ ਜੀ। ਆਪਸ਼ਨ ਨੰਬਰ ਚਾਰ ਨੂੰ ਤੁਸੀਂ ਲਗਾ ਸਕਦੇ ਹੋ ਟਿਕ। ਸਮੱਗਰੀ ਦੀ ਜਿਹੜੀ ਸੰਕਲਪਗਤ ਜਟਿਲਤਾ ਅਤੇ ਸੰਘਣਾਪਣ ਨੂੰ ਆਪਾਂ ਕਿਹੜਾ ਵੀ ਪ੍ਰਸੰਗਿਕ ਨਹੀਂ ਹੈਗਾ। ਸੋ ਇਹੀ ਜਵਾਬ ਤੁਹਾਡਾ ਸਹੀ ਹੈ। ਤੇ ਇਸ ਦੇ ਨਾਲ ਆਪਾਂ ਚੱਲਦੇ ਹਾਂ ਅੱਜ ਦੇ ਆਪਣੇ ਲਾਸਟ ਪ੍ਰਸ਼ਨ ਦੇ ਉੱਤੇ। ਜਿਹੜਾ ਲਾਸਟ ਪ੍ਰਸ਼ਨ ਹੈਗਾ, ਧਿਆਨ ਨਾਲ ਤੁਸੀਂ ਵੇਖੋ ਤੇ ਇਹਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰੋ। ਇਹਦੇ ਵਿੱਚ ਕੀ ਪੁੱਛਿਆ ਜਾ ਰਿਹਾ? ਇਹਦੇ ਵਿੱਚ ਤੁਹਾਡੇ ਤੋਂ ਪੁੱਛਿਆ ਜਾ ਰਿਹਾ ਕਿ ਅਧਿਆਪਕ ਸਿੱਖਿਆਰਥੀਆਂ ਵੱਲੋਂ ਭਾਸ਼ਾ ਸਮੱਗਰੀ ਦੀ ਵਰਤੋਂ ਕਰਨ ਦੀ ਨਿਗਰਾਨੀ ਕਰਨ ਲਈ ਇੱਕ ਮਾਪਦੰਡ ਬਣਾਉਂਦਾ ਹੈਗਾ ਆ। ਕੀ ਬਣਾ ਰਿਹਾ? ਇੱਕ ਮਾਪਦੰਡ ਬਣਾ ਰਿਹਾ। ਸੋ ਸਮੱਗਰੀ ਦੀ ਨਿਗਰਾਨੀ ਲਈ ਕਿਹੜੇ ਮਾਪਦੰਡ ਮਹੱਤਵਪੂਰਨ ਤੇ ਸਹਾਇਕ ਹੋ ਸਕਦੇ ਹੈਗੇ ਆ? ਸਮੱਗਰੀ ਨੂੰ ਪੇਸ਼ ਕਰਨਾ, ਤਿਆਰ ਕਰਨਾ ਅਤੇ ਇਸ ਦਾ ਅਭਿਆਸ, ਵਰਤੋਂ, ਦੁਹਰਾਵ ਅਤੇ ਕਥਨਾਂ ਦੀ ਉਤਪਤੀ, ਅਵਲੋਕਨ ਜਿਹਨੂੰ ਤੁਸੀਂ ਅਬਜ਼ਰਵੇਸ਼ਨ ਕਹਿ ਦਿੰਦੇ ਹੋ, ਫੀਡਬੈਕ ਸੈਸ਼ਨ ਅਤੇ ਲਿਖਤੀ ਰਿਪੋਰਟਾਂ ਤੇ ਚੈੱਕਲਿਸਟ, ਧਾਰਨਾਵਾਂ ਅਤੇ ਵਿਦਿਆਰਥੀਆਂ ਦੇ ਸਿੱਟੇ। ਸਹੀ ਜਵਾਬ ਦੀ ਗੱਲ ਕਰੀਏ, ਤੁਸੀਂ ਹੁਣ ਤੱਕ ਲਗਾ ਦਿੱਤਾ ਹੋਣਾ ਸਹੀ ਜਵਾਬ, ਉਹ ਹੋਊਗਾ ਜੀ ਤੁਹਾਡਾ ਆਪਸ਼ਨ ਨੰਬਰ ਤਿੰਨ, ਕਿ ਅਵਲੋਕਨ, ਫੀਡਬੈਕ ਸੈਸ਼ਨ ਅਤੇ ਲਿਖਤੀ ਰਿਪੋਰਟਾਂ। ਇਹ ਜਵਾਬ ਤੁਹਾਡਾ ਬਿਲਕੁਲ ਹੀ ਸਹੀ ਹੈਗਾ। ਐਂਡ ਇਸ ਦੇ ਨਾਲ ਹੀ ਆਪਾਂ ਚੱਲਦੇ ਹਾਂ ਸੈਸ਼ਨ ਨੂੰ ਖਤਮ ਕਰਨ। ਐਂਡ ਤੁਹਾਨੂੰ ਸਾਰੇ ਪ੍ਰਸ਼ਨ ਸਮਝ ਆ ਗਏ ਹੋਣੇ ਆ। ਜੇਕਰ ਨਹੀਂ ਸਮਝ ਲੱਗੇ ਤਾਂ ਕੋਈ ਗੱਲ ਨਹੀਂ, ਇਸ ਵੀਡੀਓ ਨੂੰ ਤੁਸੀਂ ਦੁਬਾਰਾ ਵੇਖਦੇ ਰਹੋ। ਐਂਡ ਪੇਪਰ ਦੇ ਵਿੱਚ ਪੰਜਾਬੀ PEDAGOGY ਦੀ ਗੱਲ ਕਰੀਏ ਤਾਂ ਤੁਸੀਂ ਪੰਜਾਬੀ ਸੈਕਸ਼ਨ ਵਿੱਚ ਬਹੁਤ ਹੀ ਵਧੀਆ ਸਕੋਰ ਕਰਦੇ ਹੋ। ਐਂਡ ਇਹ ਨਾ ਸੋਚੋ ਕਿ ਸਿਰਫ ਪੰਜਾਬੀ PEDAGOGY ਦੇ ਵਿੱਚ, ਕਿਤੇ ਨਾ ਕਿਤੇ ਇਹ ਸਾਰੀਆਂ ਚੀਜ਼ਾਂ ਤੁਹਾਡੇ ਹੋਰ ਸਬਜੈਕਟਾਂ ਨਾਲ ਵੀ ਜੁੜੀਆਂ ਹੁੰਦੀਆਂ ਨੇ। ਤੁਸੀਂ ਕੋਈ ਵੀ PEDAGOGY ਵੇਖੋ, ਭਾਵੇਂ ਪੰਜਾਬੀ ਹੋਵੇ, ਐਸਐਸਟੀ ਹੋਵੇ, ਅੰਗਰੇਜ਼ੀ ਹੋਵੇ, ਇਹ ਸਾਰੀਆਂ ਚੀਜ਼ਾਂ ਇੱਕ ਦੂਜੇ ਨਾਲ ਮਿਲਦੀਆਂ ਜੁਲਦੀਆਂ ਹੁੰਦੀਆਂ ਨੇ। ਸੋ ਜੇਕਰ ਤੁਸੀਂ ਇਹਨਾਂ ਕੁਐਸਚਨਸ ਨੂੰ ਖੁਦ ਅਟੈਂਪਟ ਕਰਨ ਦੀ ਕੋਸ਼ਿਸ਼ ਕਰਦੇ ਹੋ, ਸਮਝਣ ਦੀ ਕੋਸ਼ਿਸ਼ ਕਰਦੇ ਹੋ, ਤਾਂ ਤੁਹਾਡੇ ਜਿਹੜੇ ਨੰਬਰ ਨੇ ਉਹ ਜ਼ਰੂਰ ਵਧਣਗੇ। ਸੋ ਜੇਕਰ ਤੁਹਾਡੇ ਅੰਡਰਸਟੈਂਡਿੰਗ ਤੁਹਾਡੀ ਵਧੇਗੀ, ਤੁਹਾਡੇ ਨੰਬਰ ਵੀ ਵਧਣਗੇ ਐਂਡ ਤੁਹਾਡੇ ਪੇਪਰਾਂ ਵਿੱਚੋਂ ਨੰਬਰ ਵੀ ਬਹੁਤ ਵਧੀਆ ਆਉਣਗੇ। ਸੋ ਇਸ ਨਾਲ ਹੀ ਮੈਨੂੰ ਦਿਓ ਇਜਾਜ਼ਤ। ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਕਰ ਦਿਓ ਐਂਡ ਵੀਡੀਓ ਨੂੰ ਆਪਦੇ ਦੋਸਤਾਂ ਨਾਲ ਵੀ ਸ਼ੇਅਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ ਤੇ thank you so much for watching. God bless you all.